ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ Kejriwal ਸਾਹਿਬ ਦੀ ਤੇ Bhagwant Mann ਜੀ ਦੀ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ Punjab ਦਾ ਆਹ ਰੂਪ ਹੈ। ਤਾਂ ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ Punjab ਦੇ ਅੰਦਰ ਇੱਕ ਨੌਟੰਕੀ ਕੀਤੀ ਗਈ। ਨੌਟੰਕੀ ਦੇ ਨਾਲ ਯਾਦ ਆ ਗਿਆ ਜਿਸ ਤਰ੍ਹਾਂ ਪੁਰਾਣੀ ਫਿਲਮ ਸੀਗੀ ਸ਼ੋਲੇ, ਜਿਸ 'ਚ ਟੰਕੀ ਤੇ ਚੜ੍ਹ ਕੇ ਤੇ ਉਹ ਚੀਕਾਂ ਮਾਰੀ ਜਾਂਦੇ ਸੀਗੇ, ਕਹਿੰਦੇ ਮੈਂ ਮਰ ਜਾਊਂਗਾ, ਬੜਾ ਧੱਕਾ ਹੋ ਗਿਆ ਮੇਰੇ ਨਾਲ, ਇਹ ਹੋ ਗਿਆ। ਪਰ ਬਾਅਦ 'ਚ ਪਤਾ ਲੱਗਿਆ ਜਦੋਂ ਸੱਚਾਈ ਸਾਹਮਣੇ ਆਈ ਤੇ ਉਹਦੇ ਸਾਥੀ ਉਹਨੂੰ ਕਹਿੰਦੇ ਐ ਵੀ ਨੌਟੰਕੀ। ਚਲੋ ਹੁਣ ਬਸੰਤੀ ਕੌਣ ਹੈ ਕਿ ਨਹੀਂ ਹੈ, ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ, ਪਰ ਬਹੁਤ ਹੀ ਮੰਦਭਾਗੀ ਗੱਲ ਕੱਲ Punjab ਦੇ ਮਾਨਯੋਗ ਮੁੱਖ ਮੰਤਰੀ Bhagwant Mann ਜੀ ਨੇ, ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, Punjab ਨੇ ਉਹ ਮਾੜੇ ਦਿਨ ਦੇਖੇ ਹੈ, ਆਤੰਕਵਾਦ ਦੇ ਭਾਵਨਾਵਾਂ ਨੂੰ ਇਸਤੇਮਾਲ ਕਰਕੇ ਇੱਥੇ ਸਾਡੇ ਗੁਆਂਢੀ ਮੁਲਕ ਵਾਲਿਆਂ ਨੇ ਬੜਾ Punjab ਦੇ ਅੰਦਰ ਕਾਲੇ ਦਿਨਾਂ ਦਾ ਇੱਕ ਸਾਇਆ ਰਿਹਾ। ਉਹਦੇ ਬਾਅਦ ਫਿਰ ਇੱਥੇ ਇਸ ਕਿਸਮ ਦਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਹ ਕਹਿ ਕੇ ਕਹਿੰਦੇ Punjab ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, Punjab ਦੇ ਵਿਰਸੇ ਨੂੰ, Punjab ਦੇ ਸੱਭਿਆਚਾਰ ਨੂੰ, Punjab ਦੀ ਇਤਿਹਾਸ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਰਿਪਬਲਿਕ ਡੇ ਪਰੇਡ 26 ਜਨਵਰੀ ਨੂੰ ਜਿਹੜੀ ਹਰ ਸਾਲ ਹੁਣ ਕਰਤੱਵਯ ਪਥ, ਪਹਿਲਾਂ ਰਾਜਪਥ ਤੇ ਜਿਹੜੀ ਹੁੰਦੀ ਸੀ, ਉਹਦੇ ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਪਹਿਲਾਂ ਤਾਂ ਮੈਂ ਕੁਝ ਅੰਕੜਿਆਂ ਦੇ ਤੁਹਾਡੇ ਨਾਲ ਸਾਂਝਾ ਕਰੂੰਗਾ। ਪਿਛਲੇ 17 ਸਾਲ ਦੇ ਅੰਦਰ 9 ਵਾਰੀ Punjab ਦੀ ਝਾਂਕੀ ਉੱਥੇ ਨਹੀਂ ਆਈ। ਆ ਪਹਿਲੀ ਵਾਰੀ ਨਹੀਂ ਹੋ ਰਿਹਾ, ਜਿਵੇਂ Bhagwant Mann ਜੀ ਕਹਿੰਦੇ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆ ਪਿਛਲੇ 17 ਸਾਲ ਤੋਂ 9 ਵਾਰੀ ਝਾਂਕੀ Punjab ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ, ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆਹ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ, ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ। ਪਰ ਅਸੀਂ ਵੀ ਮੰਨਦੇ ਹਾਂ, ਮੈਂ ਵੀ ਇਸ ਗੱਲ ਨੂੰ ਮੰਨਦਾ ਵੀ Punjab ਦਾ ਬਹੁਤ ਵੱਡਾ ਯੋਗਦਾਨ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਹਮੇਸ਼ਾ ਰਿਹਾ ਹੈ, ਤੇ ਇਸ ਗੱਲ ਤੋਂ ਕੋਈ ਕਿਸੇ ਨੂੰ ਕੋਈ ਕਿਸੇ ਨੂੰ ਝਾਕਿਆ ਨਹੀਂ ਇਸ ਮਸਲੇ ਨੂੰ ਲੈ ਕੇ ਉੱਥੇ ਕੀਤਾ ਗਿਆ। 2012 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ 2013 'ਚ ਝਾਂਕੀ ਨੇ Punjab ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਤਰਾਜ਼ ਮੰਨਿਆ, ਜਿੰਨਾ ਕੱਲ Bhagwant Mann ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ Punjab ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹੱਦ ਤਾਈਂ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ Punjab ਦੀ ਝਾਕੀ ਦਿਖਾਈ ਗਈ। ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ Punjab ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ Punjab ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 'ਚ ਖਾਰਜ, ਹੁਣ 24 'ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ, ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ ਵੀ repetition of the same theme ਔਰ whether it was congruent with ਉਹਦਾ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ। ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ Bhagwant Mann ਜੀ ਨੇ। ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ, ਬਾਹਰੋਂ ਆਏ ਫੋਰਨ ਡਿਗਨਿਟਰੀ, ਐਤਕੀ ਫਰਾਂਸ ਵਾਲੇ ਆ ਰਹੇ ਆ, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ Punjab ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, 1.5-2 ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, Bhagwant Mann ਜੀ ਤੇ ਨਾਲ Kejriwal ਸਾਹਿਬ ਦਾ, Punjab ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ।
ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ, ਤੁਹਾਨੂੰ ਭੁੱਲ ਗਏ ਹੋਣਗੇ Punjab ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟਾਈਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਦੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ, ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਹੀ ਸਾਰਾ ਐਡਵਰਟਾਈਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟਾਈਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਹਾਰਥੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ Kejriwal ਸਾਹਿਬ ਦੀ ਤੇ Bhagwant Mann ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ Punjab ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ, precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਇਹਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਆ Punjab ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੇ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ Punjab ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ Bhagwant Mann ਜੀ ਦੇ ਨਿਕਲੀ, ਇੱਕ Kejriwal ਸਾਹਿਬ ਦੀ ਫੋਟੋ ਸਾਹਿਬ। ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ Punjab ਦਾ, ਆਹ ਨਵੀਂ ਚੀਜ਼ ਹੈ Punjab ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ Punjab ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ Punjab ਕਿਹੜੀ ਮੱਲਾਂ ਮਾਰੀਆਂ Punjab ਨੇ, ਕੀ ਪ੍ਰੋਗਰੈਸ ਕਰ ਰਹੇ, ਉਹਦੇ ਵਿੱਚ ਆਣਾ ਕੀ ਸੀਗਾ।
ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ, ਜਿਸ ਚੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ Punjab ਦੇ ਅੰਦਰ 60 ਐਨਕਾਊਂਟਰ ਕੀਤੇ। ਉਹ Punjab ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਐ। Punjab ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ, ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। Punjab ਦੇ ਹਿਰਦੇ ਜਿਹੜੇ ਹੈ ਬਲੂੰਦਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਤੁਸੀਂ ਆਪਣੀ ਤੁਸੀਂ ਗੈਂਗਸਟਰ ਪਣਪਾਏ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ। ਇੰਨੇ ਕਿ ਗੈਂਗਸਟਰ ਪੈਦਾ ਹੋ ਗਏ। ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਤਾਂ ਅੰਦਰ ਬੈਠੇ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ Punjab ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ Kejriwal ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ, Kejriwal Sahib is not a Punjabi. ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ। ਤੇ ਇਹ ਜਿਹੜੇ ਕਰ ਰਹੇ ਉੱਥੇ ਡਰੱਗ ਨੂੰ ਲੈ ਕੇ, ਉੱਥੇ ਤੁਸੀਂ ਇੱਕ ਜਿਹਦਾ ਉਹ ਜਿਹੜੀ ਛੋਲੇ ਵਾਲੀ ਟੰਕੀ ਬਣਾ ਦੇਣੀ ਸੀ, ਉੱਥੇ ਉਹ ਚੜੇ ਬੈਠੇ ਸੀ, ਇੱਥੇ ਵਿਚਾਰੇ ਟੀਚਰ ਚੜੇ ਬੈਠੇ ਆ। ਕਿਸਾਨਾਂ ਦੀ ਕੀ ਬਣਾਉਣਗੇ? ਕਿਸਾਨਾਂ ਦੀ ਬਣਾਉਣਾ ਸੀ ਕਿਸੇ ਨੇ, ਹਰੇਕ ਚੌਂਕ ਤੇ ਧਰਨੇ ਤੇ ਬੈਠੇ ਆ। ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ Punjab ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ Punjab ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ। ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਤੇ ਮੈਂ ਇਹ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਕੋਲ ਜਾਵਾਂਗੇ 26 ਜਨਵਰੀ ਨੂੰ ਆ ਹਰੇਕ ਥਾਂ ਵੀ ਆਹ ਦੇਖੋ ਆਹ ਸਾਡੀ ਝਾਂਕੀ ਸੀ, ਉਹਦੇ 'ਚ ਫੋਟੋਆਂ ਆਪ ਦੀ ਉਤਾਰਨ ਨਾ। ਜਿਸ ਗੱਲ 'ਚ ਰਿਜੈਕਟ ਹੋਏ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ। ਤੇ ਇਹ ਜੇ ਉਧਰਲੇ ਕੱਢਣਗੇ, ਅਸੀਂ ਕੱਢਾਂਗੇ। ਇਹ ਜੇਲ੍ਹਾਂ ਵਾਲੀ ਆ ਜਿਹੜੀ ਹੈ ਅਸੀਂ ਕੱਢਾਂਗੇ, ਹਾਈ ਕੋਰਟ ਦੀ ਉਹਦੇ ਵਿੱਚ ਬਿਠਾ ਕੇ ਬਣਾਵਾਂਗੇ, ਹਾਈ ਕੋਰਟ ਜੱਜ ਦੀ ਝਾਂਕੀ ਹੋਊਗੀ, ਜਿਹੜੇ ਕਹਿ ਰਹੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ, ਇਸ ਤੁਹਾਡੇ ਜੇਲ੍ਹ ਚੋਂ ਅਜੇ ਤਾਈਂ ਆ ਇੰਟਰਵਿਊ ਹੋ ਕਿਵੇਂ ਰਹੀ ਹੈ। ਇਹਦੇ ਵਿੱਚ ਆ ਜਿਹੜਾ ਤੁਸੀਂ BSF ਕਹਿ ਰਹੀ ਹੈ ਵੀ ਇਹਨਾਂ ਬੰਦਿਆਂ ਨੂੰ ਪਕੜਦੇ ਕਿਉਂ ਨਹੀਂ, ਹਰੇਕ ਕੰਮ ਦੇ ਵਿੱਚ ਇੱਥੇ ਜਿਹੜੀ ਹਾਈ ਕੋਰਟ ਦੀ ਹੈ, ਅਸੀਂ ਇਹਨਾਂ ਦੀ ਝਾਂਕੀ ਅਸੀਂ ਕੱਢਾਂਗੇ, ਜਲੂਸ ਇਹ ਕੱਢਣ Punjab ਦਾ ਜਿਹੜਾ ਕੱਢਣ ਲੱਗੇ ਸੀ ਉਹਨੂੰ ਰੋਕਾਂਗੇ। ਇਹਦੇ ਨਾਲ ਹੀ ਅਗਰ ਡੂੰਘਿਆਈ 'ਚ ਉਹਦੇ ਬਾਅਦ ਮੈਂ ਸੋਚਿਆ ਵੀ Bhagwant Mann ਜੀ ਕੱਲ੍ਹ ਇਸ ਤਰ੍ਹਾਂ ਇੰਨੇ ਨਾਰਾਜ਼ ਕਿਉਂ ਸੀਗੇ? ਕਹਿੰਦੇ ਅਲਬਰਟ ਪਿੰਟੋ ਕੋ ਗੁੱਸਾ ਕਿਉਂ ਆਤਾ ਹੈ? ਕਹਾਣੀ ਹੋਈ ਵੀ ਕਿਉਂ ਗੁੱਸਾ ਆ ਰਿਹਾ Bhagwant Mann ਜੀ ਜਿਹੜੇ ਇਸ ਕਿਸਮ ਦੀ ਸ਼ਬਦਾਵਲੀ ਬੋਲ ਰਹੇ ਹੈ, ਕਿਉਂਕਿ ਉਹਨਾਂ ਨੇ ਬੜਾ ਮਹਿਸੂਸ ਕੀਤਾ ਸੀ ਅਸੈਂਬਲੀ 'ਚ ਖੜੇ ਹੋ ਕੇ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਅਭੱਦਰ ਭਾਸ਼ਾ ਤੇ ਉਹਨਾਂ ਨੇ ਸਪੀਕਰ ਨੂੰ ਕਿਹਾ, ਸਪੀਕਰ ਸਾਹਿਬ ਦੇਖੋ ਜੀ ਬਾਜਵਾ ਜੀ ਕਿਸ ਕਿਸਮ ਦੀ ਭਾਸ਼ਾ ਬੋਲ ਰਹੇ ਹੈ ਤੇ ਸ਼ੋਭਾ ਨਹੀਂ ਦਿੰਦੀ, ਤੇ ਆਪ ਹੀ ਉਸ ਭਾਸ਼ਾ 'ਚ ਪੈ ਗਏ Bhagwant Mann ਜੀ। ਕਾਰਨ ਕੀ ਸੀਗਾ? ਉਹ ਕਾਰਨ ਹੈ ਸਭ ਹੁਸ਼ਿਆਰਪੁਰ 'ਚ ਅੱਜ ਕੱਲ੍ਹ ਬੇਸਡ ਹੈ ਵਿਪਾਸਨਾ ਸੈਂਟਰ ਜਿਹੜਾ ਹੈ, ਉੱਥੇ ਇੱਕ ਬੜੇ ਸਪੈਸ਼ਲ ਮਹਿਮਾਨ ਰੁਕੇ ਹੋਏ ਹੈ।
ਉਹ ਮਹਿਮਾਨ ਵੈਸੇ ਤਾਂ ਮੇਰੇ ਖਿਆਲ 'ਚ ਥੋੜਾ ਜਿਹਾ ਫਰਕ ਹੈ, ਹੁਣ ਤਾਂ ਥੋੜੇ ਦਿਨਾਂ ਨੂੰ ਭਗੌੜਿਆਂ ਵਾਲੀ ਹਾਲਤ ਆ ਜੂਗੀ। ਭਗੌੜਾ ਜਿਵੇਂ ਕਿਤੇ ਜਾ ਕੇ ਸ਼ਹਿ ਲੈਂਦਾ ਨਾ, ਭਗੌੜੇ ਨੂੰ ਕੋਈ ਸ਼ਹਿ ਦਿੰਦਾ, also becomes complicit in a crime. ਉਹ ਛਿਪੇ ਘੁੰਮ ਰਹੇ ਇੱਥੇ, ਈਡੀ ਦੀ ਗ੍ਰਿਫਤ ਤੋਂ ਬਾਹਰ ਆ ਰਹੇ ਹੈ, ਉੱਥੇ ਮਿਲਣ ਗਏ ਹੈ Bhagwant Mann ਜੀ, ਮੱਥਾ ਟੇਕਣ ਤੋਂ ਪਹਿਲਾਂ ਉੱਥੇ ਮਿਲ ਕੇ ਆਏ। ਉਹਨਾਂ ਨੇ ਝਾੜ ਪਿਆਈ ਵੀ ਕਰੀ ਕੀ ਜਾਂਦਾ ਮੇਰੇ ਮਗਰ ਭਗਵੰਤ, ਕਰੀ ਕੀ ਜਾਂਦੇ ਹੋ ਤੁਸੀਂ ਮੇਰੇ ਮਗਰ ਤਾਂ ਪੁਲਿਸ ਪਈ ਹੈ। ਤੇ ਇਹਨਾਂ ਨੂੰ ਉਸ ਬਹਾਨਾ ਮਿਲ ਕੇ ਜਿਹੜਾ ਇਹਨਾਂ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਝਾੜ ਉੱਥੇ ਪਈ, Kejriwal ਸਾਹਿਬ ਨੂੰ ਜਵਾਬ ਦੇ ਨਹੀਂ ਸਕੇ ਤੇ ਉਹਦੀ ਝਾੜ ਦੇ ਬਨਿਸਬਤ ਉਹ ਆਪਣੀ ਜਿਹੜੀ ਹੈ ਉਹ ਖਸਿਆਣੀ ਬਿੱਲੀ ਵਾਲਾ ਹਾਲ ਸੀਗਾ, ਜਿਸ ਹਿਸਾਬ ਨਾਲ ਉੱਥੇ Bhagwant Mann ਜੀ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਹਦਾ ਪਰਸਨਲੀ ਮੈਂ ਆਪਣੇ ਪਰਸਨਲ ਤੌਰ ਤੇ, BJP ਦੇ ਪ੍ਰਧਾਨ ਦੇ ਤੌਰ ਤੇ ਤੇ BJP ਪਾਰਟੀ ਨੂੰ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ as a chief minister, because ਉਹਨਾਂ ਨੇ ਆਪਣੇ ਕੱਲ ਭਾਸ਼ਣ 'ਚ ਗੱਲ ਕਰਦੇ ਕਰਦੇ ਕਿਹਾ as a head of the state ਵੀ ਮੈਂ ਇਸ ਮੁੱਦੇ ਨੂੰ ਚੱਕੂੰਗਾ। As a head of the state I think ਉਹਨਾਂ ਨੂੰ ਆਪਣੀ ਉਸ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ।